ਅਗਲੀ ਗੱਲ ਕਰੀਏ ਆਪਾਂ ਅਕਾਲੀ ਦਲ ਦੀ। ਅਕਾਲੀ ਦਲ ਦੇ ਬਾਰੇ ਹੁਣ ਆਪਾਂ ਕੱਲ੍ਹ ਵੀ ਚਰਚਾ ਕਰਕੇ ਹਟੇ ਹਾਂ ਵੀ ਸੁਖਬੀਰ ਸਿੰਘ ਬਾਦਲ ਜਦੋਂ ਆਏ ਸੀ ਪ੍ਰੋਟੈਸਟ ਕਰਨ ਤਾਂ ਉਹਨਾਂ ਨੇ ਮਜੀਠੀਆ ਦਾ ਨਾਂ ਤੱਕ ਨਹੀਂ ਲਿਆ। ਮਜੀਠੀਆ ਦੇ ਹੱਕ ਦੇ ਵਿੱਚ ਜਿੰਨਾ ਵੀ ਅਕਾਲੀ ਦਲ ਨਿੱਤਰਿਆ, ਕੀ ਹੁਣ ਉਸ ਗੱਲ ਦੇ ਨਾਲ ਸੁਰਜੀਤ ਹੋ ਜਾਊਗਾ?
ਦੇਖੋ, ਜਦੋਂ ਸੁਖਬੀਰ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਜਿਹੜੀ ਲੈਂਡ ਪੂਲਿੰਗ ਦੇ ਮਾਮਲੇ 'ਚ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਤੱਕ ਨਹੀਂ ਕੀਤਾ ਬਿਕਰਮ ਮਜੀਠੀਆ ਦਾ।
ਜੀ ਜੀ। ਹੂੰ ਹੂੰ।
ਪਰ ਜਦੋਂ ਹੁਣ ਉਹ ਕੱਲ ਧਰਨਾ ਦੇਣ ਲਈ ਆਏ, ਜਦੋਂ ਪ੍ਰੋਟੈਸਟ ਕਰਨ ਆਏ, ਤਦ ਉਹਨਾਂ ਦੀ ਗੱਡੀ ਨੂੰ ਜਦੋਂ ਪੁਲਿਸ ਨੇ ਰੱਖਿਆ, ਉਹ ਕਹਿੰਦੇ ਜੀ ਮੈਂ ਤਾਂ ਗੁਰਦੁਆਰਾ ਅੰਬ ਸਾਹਿਬ ਚੱਲਿਆ।
ਜੀ।
ਚੰਗੀ ਗੱਲ ਹੈ, ਜੇ ਗੁਰੂ ਘਰ ਜਾ ਰਹੇ ਸੀ ਤੇ ਉੱਥੇ ਉਹਨਾਂ ਨੂੰ ਪੁਲਿਸ ਨੂੰ ਜਾਣ ਦੇਣਾ ਚਾਹੀਦਾ ਸੀ, ਇਹ ਤਰੀਕਾਕਾਰ ਸਹੀ ਨਹੀਂ।
ਹੂੰ ਹੂੰ ਹੂੰ
ਪਰ ਉਹ ਪੁਲਿਸ ਨੂੰ ਇਹ ਠੋਕ ਕੇ ਕਿਉਂ ਨਹੀਂ ਕਹਿ ਰਹੇ ਸੀ ਕਿ ਮੈਂ ਮਜੀਠੀਆ ਦੇ ਹੱਕ 'ਚ ਚੱਲਿਆ, ਮੈਨੂੰ ਜਾਣ ਦਿਓ, ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ?
ਹੂੰ।
ਸਿੱਧਾ ਕਹਿਣ 'ਚ ਵੀ ਕੀ ਹਰਜ ਹੈ ਬਈ?
ਜੀ ਜੀ।
ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ ਰੋਸ ਪ੍ਰਗਟਾਉਣ ਦਾ, ਧਰਨਾ ਲਾਉਣ ਦਾ ਤੁਹਾਨੂੰ ਹੱਕ ਹੈ।
ਹੂੰ
ਸੜਕਾਂ ਰੋਕਣ ਦਾ ਪੁਲਿਸ ਨੂੰ ਕਿਹਨੇ ਹੱਕ ਦਿੱਤਾ?
ਹੂੰ ਹੂੰ ਹੂੰ
ਜਿਹੜੀ ਗੱਲ ਲਈ ਆਪਾਂ ਹਰਿਆਣੇ ਨੂੰ ਭੰਡਦੇ ਹਾਂ ਤੇ ਉਸ ਕੇ ਜੀ ਦਿੱਲੀ ਜਾਂਦਿਆਂ ਨੂੰ ਰਾਹ ਰੋਕਦਾ, ਤੇ ਉਹੀ ਕੰਮ ਤਾਂ ਪੰਜਾਬ ਪੁਲਿਸ ਕਰ ਰਹੀ ਵੀ ਮੋਹਾਲੀ ਇਕੱਲੀ ਮੁੱਖ ਮੰਤਰੀ ਭਗਵੰਤ ਮਾਨ ਦਾ ਹੋ ਗਿਆ, ਪੰਜਾਬ ਪੁਲਿਸ ਦਾ ਹੋ ਗਿਆ, ਡੀ ਸਾਹਿਬ ਦਾ ਹੋ ਗਿਆ, ਕਿ ਤੁਸੀਂ ਸੜਕਾਂ ਰੋਕੋਗੇ?
ਹੂੰ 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 ਹੂੰ
ਤੇ ਆਮ ਆਦਮੀ ਪਾਰਟੀ ਦੇ ਦੇਹ ਮੰਤਰੀ ਤੇ ਮੰਤਰੀ ਬੈਠ ਕੇ ਜਿਵੇਂ ਪ੍ਰੈਸ ਕਾਨਫਰੰਸਾਂ ਕਰਕੇ ਕਹਿ ਰਹੇ ਸੀ ਬਈ ਦੇਖੋ ਜੀ ਸੁਖਬੀਰ ਬਾਦਲ ਦਾ ਜੱਜਾਂ ਨੂੰ ਡਰਾਉਣ ਆ ਗਿਆ, ਇਹ ਤਾਂ ਜੀ ਅਕਾਲੀ ਵਰਕਰ ਲੈ ਕੇ। ਵੀ ਜਦੋਂ ਕੇਜਰੀਵਾਲ ਨੂੰ ਚੱਕਦੇ ਸੀ, ਤੁਸੀਂ ਦਿੱਲੀ ਕਿਹਨੂੰ ਡਰਾਉਣ ਜਾਂਦੇ ਸੀ?
ਹੂੰ ਹੂੰ ਹੂੰ। ਬਿਲਕੁਲ ਸਹੀ ਹੈ। ਹੂੰ
ਤੁਸੀਂ ਦਿੱਲੀ ਸੜਕਾਂ ਤੇ ਧਰਨੇ ਲਾਉਣ ਕਿਉਂ ਜਾਂਦੇ ਸੀ? 2-2 ਮਿੰਟ ਦੀਆਂ ਵੀਡੀਓ ਬਣਾ ਬਣਾ ਕਿਉਂ ਪਾਉਂਦੇ ਸੀ ਕਿ ਮੈਂ ਹੀ ਬਹਿ ਗਿਆ, ਮੈਂ ਹੀ ਬਹਿ ਗਿਆ?
ਹੂੰ। ਜੀ ਜੀ, ਸਹੀ ਹੈ।
ਉਹ ਕੀ ਠੀਕ ਹੈ, ਅਦਾਲਤ ਦੇ ਅੰਦਰ ਨਹੀਂ ਜਾਣ ਦੀ ਆਗਿਆ, ਤੁਸੀਂ ਨਾ ਜਾਣ ਦਿਓ, ਗੇਟ ਤੱਕ ਤਾਂ ਆਉਣ ਦੀ ਉਹਨੂੰ ਆਗਿਆ, ਉੱਥੇ ਰੁਕ ਗਈ।
ਹੂੰ
ਚਲੋ ਇਸ ਤੋਂ ਵੀ ਗਾਂਹ ਅਕਾਲੀ ਵਰਕਰ ਰੋਕ ਲਏ, ਸੁਖਬੀਰ ਬਾਦਲ ਰੋਕ ਲਿਆ, ਗੱਡੀਆਂ 'ਚ ਬਿਠਾ ਲਏ, ਬੱਸਾਂ 'ਚ ਧੂ ਲਏ, ਲੈ ਗਏ, ਕਈਆਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ, ਮੋਹਾਲੀ ਸੀਲ ਕਰਤਾ, ਹਰ ਅਦਾਲਤ ਕੰਨੀ ਨੂੰ, ਮੋਹਾਲੀ ਅਦਾਲਤ ਕੰਨੀ ਆਉਂਦੀ ਸੜਕ ਦੇ ਉੱਤੇ ਨਾਕੇ ਹੀ ਨਾਕੇ, ਜਿਵੇਂ ਪਤਾ ਨਹੀਂ ਕੀ ਹੋ ਗਿਆ ਹੋਵੇ।
ਹੂੰ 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 ਹੂੰ
ਮੀਡੀਆ ਬੈਰੀਕੇਡ,
ਹੂੰ।
ਇਹ ਮੀਡੀਆ ਹੁਣ ਸਵਾਲ ਕਰਨ ਲੱਗ ਪਿਆ, ਤੁਹਾਡੇ ਮੰਤਰੀ ਉੱਠ ਕੇ ਭੱਜਣ ਲੱਗ ਪਏ ਹੁਣ ਪ੍ਰੈਸ ਕਾਨਫਰੰਸਾਂ 'ਚ, ਜਵਾਬ ਨਹੀਂ ਆ ਰਹੇ ਹੁਣ, ਇਹ ਕਾਰਨ ਹੈ।
ਜੀ। ਹੂੰ
ਤੇ ਫਿਰ ਆਮ ਪ੍ਰਕਿਰਿਆ ਦੇ ਵਿੱਚ ਜਦੋਂ ਅਦਾਲਤ ਅੰਦਰ ਪ੍ਰਕਿਰਿਆ ਚੱਲਦੀ ਹੈ ਤਾਂ ਅਖਬਾਰੀ ਪੱਤਰਕਾਰ ਅਕਸਰ ਚਲੇ ਜਾਂਦੇ ਨੇ। ਚਲੋ ਜੇ ਟੀਵੀ ਚੈਨਲ ਵਾਲੇ ਵੀ ਹੋਣ ਤਾਂ ਉਹ ਕੈਮਰਿਆਂ ਤੋਂ ਬਿਨਾਂ ਜਾ ਸਕਦੇ ਨੇ, ਮਤਲਬ ਅੰਦਰ ਤੁਸੀਂ ਵੀਡੀਓਗ੍ਰਾਫੀ, ਫੋਟੋਗ੍ਰਾਫੀ ਨਹੀਂ ਕਰ ਸਕਦੇ, ਪਰ ਅਦਾਲਤੀ ਪ੍ਰਕਿਰਿਆ ਤੁਸੀਂ ਬੈਠ ਕੇ ਕੁਝ ਨੋਟ ਕਰਨਾ ਹੈ, ਕੁਝ ਦੇਖਣਾ ਹੈ, ਕੁਝ ਅੱਖਾਂ ਹੀ ਤੁਹਾਡਾ ਬਹੁਤ ਕੁਝ ਨੋਟ ਕਰ ਰਹੀਆਂ ਹੁੰਦੀਆਂ, ਤੁਸੀਂ ਉਸ ਮਾਹੌਲ ਤੋਂ ਵੀ ਬਹੁਤ ਕੁਝ ਸਮਝਣਾ ਹੁੰਦਾ, ਉਹ ਜਾਣ ਦੀ ਇਜਾਜ਼ਤ ਹੁੰਦੀ ਹੈ, ਉਹ ਕਿਉਂ ਨਹੀਂ ਜੀ?
ਹੂੰ ਹੂੰ ਹੂੰ
ਜਿੱਦਣ ਪੇਸ਼ ਕੀਤਾ ਸੀ ਬਿਕਰਮ ਮਜੀਠੀਆ ਨੂੰ ਪਹਿਲੀ ਵਾਰ ਗ੍ਰਿਫਤਾਰੀ ਤੋਂ ਬਾਅਦ, ਉਦਣ ਇਸ ਗੱਲ ਦਾ ਬਹੁਤ ਹੰਗਾਮਾ ਹੋਇਆ।
ਹੂੰ
ਫਿਰ ਕੱਲ ਐਪਲੀਕੇਸ਼ਨ ਲਾਤੀ ਕਿ ਜੀ ਅਸੀਂ ਨਹੀਂ ਚਾਹੁੰਦੇ ਕਿਸੇ ਸਾਹਮਣੇ ਸੁਣਵਾਈ।
ਹੂੰ
ਕਿਉਂ ਵੀ ਇੱਕ ਪਾਸੇ ਤੁਸੀਂ ਕਹਿੰਦੇ ਹੋ ਜਨਤਕ ਹੈ ਸਾਰਾ ਕੁਝ ਸਾਡਾ,
ਹੂੰ ਹੂੰ
ਫਿਰ ਲੁਕਾਉਂਦੇ ਕਿਉਂ?
ਹੂੰ
ਅਜਿਹਾ ਕੀ ਸੀ ਅੰਦਰ ਜਿਹਦੇ ਵਿੱਚ ਤੁਹਾਨੂੰ ਲੱਗਦਾ ਸੀ ਕਿ ਤੁਹਾਡੀ ਕੋਈ ਬਦਨਾਮੀ ਹੋ ਰਹੀ ਹੈ?
ਹੂੰ।
ਤਰਪਾਲਾਂ ਪਾ ਕੇ ਅਦਾਲਤ ਦੇ ਆਲੇ ਦੁਆਲੇ ਤਰਪਾਲਾਂ ਪਾ ਕੇ, ਬੈਰੀਕੇਡ ਲਾ ਕੇ, ਰੱਸੀਆਂ ਲਾ ਕੇ, ਹੈ ਨਾ, ਅਰਜੀ ਲਾਉਣ ਤੋਂ ਬਾਵਜੂਦ ਵੀ ਮਤਲਬ ਕਿ ਇਹ ਕੋਈ ਆ ਨਾ ਜਾਵੇ ਨੇੜੇ ਵੀ, ਪੰਛੀ ਵੀ ਪਰ ਨਾ ਮਾਰ ਜਾਵੇ, ਏਦਾਂ ਹੋਈ ਜੀ ਸੁਣਵਾਈ।
ਅੱਛਾ। ਹੂੰ।
4 ਘੰਟੇ ਦੇ ਕਰੀਬ ਸੁਣਵਾਈ ਚੱਲੀ, 11 ਵਜੇ ਸੁਣਵਾਈ ਸ਼ੁਰੂ ਹੋਈ, 3 ਵਜੇ ਦੇ ਕਰੀਬ ਮੁੱਕੀ।
ਠੀਕ ਹੈ।
4 ਘੰਟੇ ਦੀ ਸੁਣਵਾਈ ਤੋਂ ਬਾਅਦ 4 ਦਿਨ ਦਾ ਰਿਮਾਂਡ ਮਿਲ ਗਿਆ।
ਪਿਛਲਾ 7 ਦਿਨ ਦਾ ਰਿਮਾਂਡ ਸੀ, ਹੁਣ 4 ਦਿਨ ਦਾ ਰਿਮਾਂਡ ਹੈ।
ਹੂੰ ਹੂੰ
ਸਰਕਾਰੀ ਵਕੀਲ ਬਾਹਰ ਆ ਕੇ ਕਹਿ ਰਹੇ ਸੀਗੇ ਜੀ ਕਿ ਸਹਿਯੋਗ ਨਹੀਂ ਕਰ ਰਹੇ ਬਿਕਰਮ ਮਜੀਠੀਆ, ਇਸ ਲਈ ਸੀ ਰਿਮਾਂਡ ਲੈਣਾ। ਅਗਲੇ ਕਹਿੰਦੇ ਵੀ ਹੁਣ ਅਗਲੇ 4 ਦਿਨਾਂ 'ਚ ਗਰੰਟੀ ਲੈ ਲਈ ਤੁਸੀਂ ਕਿ ਸਹਿਯੋਗ ਕਰੂਗਾ?
ਹੂੰ
ਤੇ ਫਿਰ ਅਸੀਂ ਜੀ ਪਹਿਲਾਂ ਸ਼ਿਮਲੇ ਲੈ ਕੇ ਗਏ ਸੀ, ਉੱਥੇ ਜੀ ਬੇਨਾਮੀ ਜ਼ਮੀਨ ਮਿਲ ਗਈ, ਹੈ ਨਾ, ਤੇ ਜੀ ਹੁਣ ਅਸੀਂ ਜੀ ਗੋਰਖਪੁਰ ਲੈ ਕੇ ਜਾਣਾ ਜੀ, ਉੱਥੇ ਇਹਨਾਂ ਦੀ ਕੰਪਨੀ ਹੈ ਜੀ।
ਹੂੰ
ਤੇ ਇਹਨਾਂ ਦੇ ਵਕੀਲ ਕਹਿੰਦੇ ਨੇ ਵੀ ਕਿ ਕਿਹੜੀ ਕੰਪਨੀ ਕਿਹੜਾ ਕੀ, ਉੱਥੋਂ ਦਾ 16 ਸਾਲ ਹੋ ਗਏ ਮਜੀਠੀਆ ਨੂੰ ਛੱਡਿਆ, ਦਾਦੇ ਵਾਲੇ 11% ਸ਼ੇਅਰ ਚੱਲਦੇ ਨੇ, ਹੋਰ ਤਾਂ ਕੋਈ ਲੈਣ ਦੇਣ ਵੀ ਨਹੀਂ ਸਾਡਾ, ਤੇ ਐਵੇਂ ਹਵਾ ਬਣਾਈ ਜਾਂਦੇ ਨੇ।
ਹੂੰ ਹੂੰ ਹੂੰ
ਹੁਣ ਇਹ ਸਭ ਦੇ ਦਰਮਿਆਨ ਅਕਾਲੀ ਦਲ ਦਾ ਧਰਨਾ ਪ੍ਰਦਰਸ਼ਨ, ਚਾਹੇ ਲੈਂਡ ਪੂਲਿੰਗ ਵਾਲੇ ਮਾਮਲੇ ਤੇ ਉਹ 15 ਤਰੀਕ ਤੋਂ ਕਹਿ ਰਹੇ ਨੇ, ਚਾਹੇ ਬਿਕਰਮ ਮਜੀਠੀਆ ਵਾਲੇ ਮਸਲੇ ਨਿਕਲੇ ਨੇ, ਸੁਖਬੀਰ ਬਾਦਲ ਨਿਕਲੇ ਤਾਂ ਹੋਰ ਵੀ ਨਿਕਲੇ ਨੇ, ਉਹਦੇ ਵਿੱਚੋਂ ਕੀ ਇਹ ਮੰਨਿਆ ਜਾਵੇ ਕਿ ਅਕਾਲੀ ਦਲ ਨੂੰ ਇਸ ਸੰਘਰਸ਼ ਚੋਂ ਅਬੂਰ ਪੈ ਜਾਊਗਾ, ਉਹ ਪੈਰਾਂ ਸਿਰ ਹੋ ਜਾਊਗਾ, ਹੈਨਾ?
ਜੀ, ਹੂੰ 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 ਸਹੀ ਹੈ।
ਉਹਨੂੰ ਲੱਗਿਆ ਕਿ ਬੇਸ਼ੱਕ ਜਦੋਂ ਪੰਜਾਬ 'ਚ ਝੂਠੇ ਐਨਕਾਊਂਟਰ ਹੋ ਰਹੇ ਸੀ, ਆ ਹਾਲੀ 'ਚ ਗਿੱਟੇ ਗੋਡਿਆਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਸੀ, ਬੁਲਡੋਜ਼ਰ ਚੱਲ ਰਹੇ ਸੀ, ਸਿੱਖਿਆ ਕ੍ਰਾਂਤੀ ਆ ਰਹੀ ਸੀ, ਹੈਨਾ, ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਚੱਲ ਰਿਹਾ ਸੀ, ਤਦ ਅਕਾਲੀ ਦਲ ਕਿਤੇ ਰੜਕਿਆ ਨਹੀਂ ਲੋਕਾਂ ਨੂੰ,
ਹੂੰ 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 ਹੂੰ
ਤਦ ਤੱਕ ਘਰੇ ਕਾਟੋ ਕੋਲੇ ਸੈਨਾ ਸੀਗਾ ਉਹ। ਪਰ ਹੁਣ ਹੋ ਸਕਦਾ ਘਰਦਿਆਂ ਨੇ ਕਿਹਾ ਹੋਵੇ ਕਿ ਭਾਈ ਹੁਣ ਤਾਂ ਭਰਾ ਤੇ ਆ ਗਈ, ਚੱਲ ਬਾਹਰ, ਤੇ ਸੁਖਬੀਰ ਬਾਦਲ ਫਿਰ ਧਰਨਾ ਲਾਉਣ ਤਾਂ ਆਏ, ਸੋ ਨਾਲ ਫਿਰ ਅਕਾਲੀ ਹੋਰ ਵੀ ਆਏ।
ਹੂੰ ਜੀ ਜੀ।
ਸੋ ਜੇ ਇਸ ਤਰ੍ਹਾਂ ਵੀ ਲੜਨਗੇ ਸ਼ਾਇਦ ਤਾਂ ਵੀ ਕੁਝ, ਕਿਉਂਕਿ ਚਲੋ ਪਾਰਟੀ ਦੇ ਬਾਹਰ ਨਹੀਂ, ਪਾਰਟੀ ਦੇ ਅੰਦਰ ਤਾਂ ਮਜੀਠੀਆ ਦੇ ਸਮਰਥਕ ਹੈਗੇ ਅਗਲਿਆਂ ਕੋਲ।
ਹੂੰ
ਸੋ ਇਸ ਲਈ ਉਹਨਾਂ ਦੇ ਵਿੱਚ ਜਾਂ ਇਹ ਵੀ ਮੰਨਿਆ ਜਾਂਦਾ ਕਿ ਜਦੋਂ ਪਿਓ ਪੁੱਤ ਦੀ ਜੋੜੀ ਨੂੰ ਕੈਪਟਨ ਦੇ ਰਾਜ 'ਚ ਚੱਕਿਆ ਗਿਆ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ, ਸੁਖਬੀਰ ਬਾਦਲ ਨੂੰ, ਉਸ ਤੋਂ ਬਾਅਦ ਅੰਦਰ ਉਹ ਦੋ ਵਾਰ ਸਰਕਾਰ ਬਣ ਗਈ ਸੀ ਅਕਾਲੀ ਦਲ ਦੀ,
ਹਾਂਜੀ, ਹੂੰ
ਤੇ ਜੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਸੁਖਬੀਰ ਬਾਦਲ ਉਪ ਮੁੱਖ ਮੰਤਰੀ ਬਣੇ ਸੀ।
ਹੂੰ ਹੂੰ
ਹੁਣ ਕਿਤੇ ਇਹ ਫਿਕਰ ਨਾ ਹੋਵੇ ਕਿ ਬਿਕਰਮ ਮਜੀਠੀਆ ਹੀ ਇਕੱਲਾ ਸਰਕਾਰ ਬਣਾ ਜਾਊ, ਕਿਤੇ ਮੈਂ ਪਿੱਛੇ ਰਹਿ ਜਾਵਾਂ, ਕਿਤੇ ਇਹ ਕਾਰਨ ਤਾਂ ਨਹੀਂ ਕਿ ਭਾਈ ਮੈਂ ਵੀ ਲੋਕਾਂ ਨੂੰ ਚੇਤੇ ਰਵਾਂ ਕਿ ਲੜਾਈ ਤਾਂ ਮੈਂ ਲੜੀ ਆ, ਹੈਨਾ।
ਹੂੰ ਜੀ ਹੂੰ
ਸੋ ਇਸ ਲਈ ਰਾਜਨੀਤੀ ਦਾ ਕਿਹੜਾ ਚਿਹਰਾ ਮੋਹਰਾ ਜੋ ਦਿਖਦਾ ਕਿ ਉਹੀ ਹੈ ਜਾਂ ਜੋ ਨਹੀਂ ਦਿਖਦਾ ਉਹ ਹੈ, ਇਹ ਤਾਂ ਰੱਬ ਜਾਣੇ ਇਹਨਾਂ ਦੇ ਮਨ 'ਚ ਕੀ ਹੁੰਦਾ ਤੇ ਜੀਭ ਤੇ ਕੀ ਹੁੰਦਾ। ਪਰ ਫਿਰ ਵੀ ਅਕਾਲੀ ਦਲ ਧਰਾਤਲ ਤੇ ਉਤਰਿਆ ਤੇ ਉਮੀਦ ਕੀਤੀ ਜਾਂਦੀ ਹੈ ਧਰਾਤਲ ਤੇ ਲੜੂਗਾ ਤੇ ਸ਼ਾਇਦ ਲੋਕਾਂ ਦੀ ਨਜ਼ਰ 'ਚ ਵੀ ਚੜੂਗਾ, ਕਿਉਂਕਿ ਇਹ ਬਿਕਰਮ ਮਜੀਠੀਆ ਖਿਲਾਫ ਜਿਹੜੇ ਪੰਜਾਬ 'ਚ ਰੋਸਾ ਸੀ, ਆ ਪੁਲਿਸ ਦੀਆਂ ਵਧੀਕੀਆਂ ਢੰਗ ਤਰੀਕਿਆਂ ਨੇ ਉਹਦੇ ਖਿਲਾਫ ਹਲੀਮੀ ਬਣਾਉਣ ਦਾ ਮਾਹੌਲ ਵੀ ਸ਼ੁਰੂ ਕਰ ਦਿੱਤਾ।
ਹੂੰ ਜੀ ਹੂੰ ਧਰਾਤਲ ਤੇ ਉਤਰਨ ਦਾ ਮਤਲਬ ਸ਼ਰਮਾ ਜੀ ਇਸ ਸੰਦਰਭ ਦੇ ਵਿੱਚ ਹੀ ਨਹੀਂ ਲਿਆ ਜਾ ਸਕਦਾ ਵੀ ਮਜੀਠੀਆ ਲਈ ਲੜਾਈ ਲੜਨੀ ਤੇ ਧਰਾਤਲ ਤੇ ਉਤਰਿਆ। ਧਰਾਤਲ ਦਾ ਮਤਲਬ ਤਾਂ ਲੋਕ ਹੁੰਦੇ ਆ ਨਾ, ਧਰਾਤਲ ਦਾ ਮਤਲਬ ਤਾਂ ਇਹ ਵੀ ਲੋਕ ਮੁੱਦਿਆਂ ਤੇ ਵੀ ਲੜਾਈ ਲੜਦਾ ਅਕਾਲੀ ਦਲ ਕੀ ਨਜ਼ਰ ਆਊਗਾ। ਤੁਸੀਂ ਇੱਕ ਬਹੁਤ ਸੋਹਣੀ ਮਿਸਾਲ ਦਿੱਤੀ ਪਿੱਛੇ ਜੇ ਵੀ ਇਸੇ ਗੱਲਬਾਤ ਦੇ ਵਿੱਚ ਕਿ ਜਦੋਂ ਇਹਨਾਂ ਦੋਨਾਂ ਨੂੰ ਪਿਓ ਪੁੱਤਾਂ ਨੂੰ ਅੰਦਰ ਕਰ ਦਿੱਤਾ ਗਿਆ ਸੀ, ਉਦੋਂ ਇੱਕ ਹੋਰ ਬਹੁਤ ਵੱਡਾ ਕਾਰਨ ਸੀ ਇਹਦੇ ਉੱਠਣ ਦਾ, ਆਪਾਂ ਅੱਗੇ ਵੀ ਚਰਚਾ ਕੀਤੀ ਹੈ, ਜਥੇਦਾਰ ਟੌਹੜਾ ਨੇ, ਉਹਨਾਂ ਨੇ ਬਹੁਤ ਆਲਾ ਦਰਜੇ ਦਾ ਰੋਲ ਅਦਾ ਕੀਤਾ ਸੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਲਈ। ਉਹਨਾਂ ਨੂੰ ਅਕਾਲੀ ਦਲ ਦੇ ਦੂਜੇ ਲੀਡਰਾਂ ਨੂੰ ਤਾਂ ਇਹ ਲੱਗਣ ਲੱਗ ਪਿਆ ਸੀ ਵੀ ਅਗਲੀ ਵਾਰੀ ਸਾਡੀ ਇੱਕ ਪਤਾ ਨਹੀਂ ਕੱਲ੍ਹ ਨੂੰ ਆਊ ਪੁਲਿਸ ਕੇ ਪਰਸੋਂ ਆਜੂ ਸਾਡੇ ਘਰੇ। ਉਹਨਾਂ ਨੇ ਲਾਮਬੰਦ ਕੀਤਾ ਕਾਡਰ ਨੂੰ, ਉਹਨਾਂ ਨੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਕਿਹਾ ਵੀ ਭਾਈ ਇਸ ਤਰ੍ਹਾਂ ਅਕਾਲੀ ਦਲ ਤਾਂ ਖਤਮ ਹੋ ਜਾਊਗਾ ਜੇ ਕਾਂਗਰਸ ਆਈਂ ਕਰਦੀ ਰਹੀ ਤਾਂ। ਸੋ ਉਹਦੇ ਵਿੱਚੋਂ ਬਾਹਰ ਆਇਆ ਫਿਰ ਉਸ ਗੱਲ ਨਾਲ, ਹਾਲਾਂਕਿ ਪਹਿਲਾਂ ਦੋਨਾਂ ਦੇ ਮਨਮੁਟਾਵ ਸੀਗੇ, ਇੱਕ ਦੂਜੇ ਨਾਲ ਬੋਲ ਨਹੀਂ ਰਹੇ ਸੀ, ਬੋਲਚਾਲ ਹੈ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਤੇ ਗੁਰਚਰਨ ਸਿੰਘ ਟੌਹੜਾ ਜੀ ਦੀ ਆਪਸ ਵਿੱਚ ਦੀ।
ਬਿਲਕੁਲ।
ਜੀ।